ਰਿਕਵਰੀ, ਸਾਢੇ ਪੰਜ ਕਰੋੜ ਤੋਂ ਵੱਧ ਦੀ ਕੈਸ਼ ਬਰਾਮਦ, ਤਿੰਨ ਕਿਲੋ ਸੋਨਾ ਤੇ ਇੱਕ ਸੌ ਤਿੰਨ ਕਿਲੋ ਚਾਂਦੀ ਵੀ ਪੁਲਿਸ ਨੇ ਕੀਤੀ ਜ਼ਬਤ। ਜਵੈਲਰੀ ਸ਼ਾਪ ਦੇ ਮਾਲਕ ਨੂੰ ਹਿਰਾਸਤ ਦੇ ਵਿੱਚ ਲਿਆ। ਹਰਿਆਣਾ ਦੀ ਸਿਆਸਤ ਦੇ ਵਿੱਚ ਵੱਡੀ ਹਲਚਲ, ਜੇਜੇਪੀ ਨੂੰ ਲੱਗ ਸਕਦਾ ਹੈ ਵੱਡਾ ਝਟਕਾ। ਸੂਬਾ ਪ੍ਰਧਾਨ ਨਿਸ਼ਾਨ ਸਿੰਘ ਛੱਡ ਸਕਦੇ ਨੇ ਸਾਥ, ਕਾਂਗਰਸ 'ਚ ਸ਼ਾਮਿਲ ਹੋਣ ਦੀ ਚਰਚਾ। ਆਮ ਆਦਮੀ ਪਾਰਟੀ ਦੇ ਸਾਂਸਦ ਸੰਜੇ ਸਿੰਘ ਦਾ ਸੁਝਾਅ, ਸਾਂਝਾ ਹੋਵੇ ਇੰਡੀਆ ਗੱਠਜੋੜ ਦਾ ਮੈਨੀਫੈਸਟੋ, ਲੋਕਾਂ ਨੂੰ ਗੱਠਜੋੜ ਦੇ ਏਜੰਡੇ ਸਮਝਣ ਦੇ ਵਿੱਚ ਹੋਵੇਗੀ ਸਪਸ਼ਟਤਾ। ਅੱਜ ਹਰਿਆਣਾ ਦੇ ਵਿੱਚ ਪ੍ਰਚਾਰ ਕਰਨਗੇ ਮੁੱਖ ਮੰਤਰੀ ਭਗਵੰਤ ਮਾਨ। ਕੁਰੂਕਸ਼ੇਤਰ 'ਚ ਆਪ ਉਮੀਦਵਾਰ ਸੁਸ਼ੀਲ ਗੁਪਤਾ ਦੇ ਹੱਕ ਵਿੱਚ ਕਰਨਗੇ ਰੋਡ ਸ਼ੋਅ। ਹਰਿਆਣਾ ਵਿੱਚ ਇੰਡੀਆ ਗੱਠਜੋੜ ਦੇ ਤਹਿਤ ਇੱਕ ਸੀਟ ਤੇ ਚੋਣ ਲੜ ਰਹੀ ਹੈ ਆਪ। ਭਖਿਆ ਚੌਵੀ ਦਾ ਚੋਣ ਅਖਾੜਾ, ਅੱਜ ਪ੍ਰਧਾਨ ਮੰਤਰੀ ਮੋਦੀ ਛੱਤੀਸਗੜ੍ਹ ਤੇ ਮਹਾਰਾਸ਼ਟਰ 'ਚ ਕਰਨਗੇ ਤਾਬੜਤੋੜ ਪ੍ਰਚਾਰ, ਤਾਂ ਰਾਹੁਲ ਗਾਂਧੀ ਮੱਧ ਪ੍ਰਦੇਸ਼ 'ਚ ਕੈਂਪੇਨ ਨੂੰ ਦੇਣਗੇ ਧਾਰ। ਅਕਾਲੀ ਦਲ ਦੀ ਪੰਜਾਬ ਬਚਾਓ ਯਾਤਰਾ ਜਾਰੀ, ਅੱਜ ਬੱਸੀ ਪਠਾਣਾ ਤੇ ਸਮਰਾਲਾ ਜਾਣਗੇ ਸੁਖਬੀਰ ਸਿੰਘ ਬਾਦਲ। ਪਾਰਟੀ ਵੱਲੋਂ ਜਲਦ ਕੀਤਾ ਜਾਏਗਾ ਉਮੀਦਵਾਰਾਂ ਦਾ ਐਲਾਨ। ਕੇਜਰੀਵਾਲ ਦੇ ਹੱਕ ਵਿੱਚ ਆਮ ਆਦਮੀ ਪਾਰਟੀ ਨੇ ਦਿੱਲੀ ਦੇ ਵਿੱਚ ਕੀਤੀ ਮਸ਼ਾਲ ਯਾਤਰਾ, ਕਿਹਾ ਫਰਜ਼ੀ ਕੇਸ 'ਚ ਕੇਜਰੀਵਾਲ ਨੂੰ ਭੇਜਿਆ ਜੇਲ੍ਹ, ਤਾਨਾਸ਼ਾਹੀ ਤੇ ਉਤਰੀ ਕੇਂਦਰੀ ਕੇਂਦਰ ਦੀ ਪੰਜਾਬ ਬੀਜੇਪੀ ਸਰਕਾਰ। Punjab ਅਤੇ ਹਰਿਆਣਾ ਦੇ ਵਿੱਚ ਕਿਸਾਨ ਜਥੇਬੰਦੀਆਂ ਦੇ ਵੱਲੋਂ ਬੀਜੇਪੀ ਉਮੀਦਵਾਰਾਂ ਦਾ ਘਿਰਾਓ ਜਾਰੀ। ਨਾਭਾ ਦੇ ਵਿੱਚ ਪਰਨੀਤ ਕੌਰ ਦੇ ਕਾਫਲੇ ਦਾ ਕੀਤਾ ਪਿੱਛਾ, ਤਾਂ ਰੋਹਤਕ 'ਚ ਅਰਵਿੰਦ ਸ਼ਰਮਾ ਦੇ ਪ੍ਰੋਗਰਾਮ ਕਰਵਾਏ ਬੰਦ। ਸ਼ਰਾਬ ਨੀਤੀ ਕੇਸ ਦੇ ਵਿੱਚ ਕੇ ਕਵਿਤਾ ਦੀ ਜ਼ਮਾਨਤ ਤੇ ਅੱਜ ਆ ਸਕਦਾ ਫੈਸਲਾ, ਬੇਟੇ ਦੀ ਪ੍ਰੀਖਿਆ ਦੇ ਆਧਾਰ ਤੇ ਅੰਤਰਿਮ ਜ਼ਮਾਨਤ ਦੀ ਕੀਤੀ ਹੈ ਮੰਗ। ਫਿਲਹਾਲ ਤਿਹਾੜ ਜੇਲ੍ਹ 'ਚ ਬੰਦ ਹੈ ਤੇਲੰਗਾਨਾ ਦੇ ਸਾਬਕਾ ਸੀਐਮ ਕੇਸੀਆਰ ਦੀ ਬੇਟੀ। ਦਸ ਤਰੀਕ ਨੂੰ ਰਿਲੀਜ਼ ਹੋਏਗਾ ਸਿੱਧੂ ਮੂਸੇਵਾਲਾ ਦਾ ਨਵਾਂ ਗੀਤ, ਸੋਸ਼ਲ ਮੀਡੀਆ ਤੇ ਸ਼ੇਅਰ ਕੀਤਾ ਗਿਆ ਪੋਸਟਰ, ਟਾਈਟਲ ਰੱਖਿਆ ਚਾਰ ਸੌ ਦਸ। ਤਾਂ ਅੱਜ ਲੱਗਣ ਜਾ ਰਿਹਾ ਸਾਲ ਦਾ ਪਹਿਲਾ ਸੂਰਜ ਗ੍ਰਹਿਣ, ਰਾਤ ਨੌ ਵੱਜ ਕੇ ਬਾਰਾਂ ਮਿੰਟ ਤੇ ਹੋਏਗਾ ਸ਼ੁਰੂ। ਭਾਰਤ ਦੇ ਵਿੱਚ ਨਹੀਂ ਦਿਖਾਈ ਦੇਵੇਗਾ ਸੂਰਜ ਗ੍ਰਹਿਣ, ਕੈਨੇਡਾ, ਉੱਤਰੀ ਅਮਰੀਕਾ, ਮੈਕਸੀਕੋ 'ਚ ਰਹੇਗਾ ਅਸਰ। ਸਤਿ ਸ਼੍ਰੀ ਅਕਾਲ, ਨੌ ਵਜੇ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਦੇ ਹਾਂ ਬੁਲੇਟਿਨ ਦੀ ਇੱਕ ਵੱਡੀ ਖਬਰ ਤੋਂ। Amritpal Singh ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ। Amritpal Singh ਦੇ ਹੱਕ ਦੇ ਵਿੱਚ ਪ੍ਰਦਰਸ਼ਨ ਨੂੰ ਲੈ ਕੇ ਪੁਲਿਸ ਅਲਰਟ ਤੇ ਹੈ। Talwandi Sabo ਦੇ ਵਿੱਚ ਕਈ ਸਮਰਥਕਾਂ ਨੂੰ ਹਿਰਾਸਤ ਵਿੱਚ ਲੈ ਲਿਆ ਗਿਆ ਹੈ। ਕੱਲ Amritpal ਦੀ ਮਾਤਾ ਨੂੰ ਵੀ ਅੰਮ੍ਰਿਤਸਰ ਪੁਲਿਸ ਨੇ ਡਿਟੇਨ ਕੀਤਾ ਸੀ। ਤਾਂ ਅੱਜ ਦਮਦਮਾ ਸਾਹਿਬ ਚੋਂ ਦੱਸ ਦਈਏ ਕਿ ਚੇਤਨਾ ਮਾਰਚ ਦੀ ਕਾਲ ਦਿੱਤੀ ਗਈ ਸੀ ਕਿ ਅੱਜ ਸੋਮਵਾਰ ਦੇ ਦਿਨ ਚੇਤਨਾ ਮਾਰਚ ਕੱਢਿਆ ਜਾਵੇਗਾ। ਸਿੱਖ ਜਥੇਬੰਦੀਆਂ ਦੇ ਵੱਲੋਂ ਮਾਰਚ ਕਰਨ ਦਾ ਐਲਾਨ ਹੈ। ਡਿਬਰੂਗੜ੍ਹ ਜੇਲ੍ਹ ਦੇ ਵਿੱਚ ਦੱਸ ਦਈਏ ਕਿ Amritpal Singh ਅਤੇ ਉਸਦੇ ਹੋਰ ਸਾਥੀ ਬੰਦ ਨੇ। ਤਾਂ ਕੱਲ ਅੰਮ੍ਰਿਤਸਰ ਦੇ ਵਿੱਚ Amritpal ਦੀ ਮਾਤਾ ਨੂੰ ਹਿਰਾਸਤ 'ਚ ਲਿਆ ਗਿਆ ਸੀ ਔਰ ਉਹ ਦਮਦਮਾ ਸਾਹਿਬ ਦੇ ਲਈ ਰਵਾਨਾ ਹੋ ਰਹੇ ਸਨ, ਗੋਲਡਨ ਗੇਟ ਤੋਂ ਹਿਰਾਸਤ 'ਚ ਲਿਆ ਗਿਆ ਸੀ। ਤਾਂ ਇਸ ਮਾਰਚ ਦੇ ਵਿੱਚ ਹਿੱਸਾ ਲੈ ਸਕਣ ਇਸ ਲਈ ਉਹ ਆ ਰਹੇ ਸਨ। ਜਥੇਦਾਰ ਅਕਾਲ ਤਖਤ ਸਾਹਿਬ ਅਤੇ ਐਸਜੀਪੀਸੀ ਪ੍ਰਧਾਨ ਨੇ ਪੁਲਿਸ ਦੀ ਇਸ ਕਾਰਵਾਈ ਦੀ ਨਿਖੇਧੀ ਕੀਤੀ ਹੈ। ਤਾਂ ਜ਼ਿਕਰਯੋਗ ਹੈ ਕਿ ਲਗਾਤਾਰ ਫਰਵਰੀ ਮਹੀਨੇ ਤੋਂ ਅੰਮ੍ਰਿਤਸਰ ਦੇ ਵਿੱਚ ਭੁੱਖ ਹੜਤਾਲ ਤੇ ਬੈਠੇ ਹੋਏ ਨੇ ਪਰਿਵਾਰਕ ਮੈਂਬਰ ਔਰ ਇੱਕ ਨੂੰ ਕਰ ਦਿੱਤਾ ਜਾਵੇ Amritpal ਦੇ ਉਸਦੇ ਸਾਥੀਆਂ ਨੂੰ। ਔਰ ਇਹ ਵੀ ਜ਼ਿਕਰਯੋਗ ਹੈ ਕਿ Amritpal ਤੋਂ ਇਲਾਵਾ ਨੌ ਦਲਜੀਤ ਕਲਸੀ ਹੈ, ਪਪਲਪ੍ਰੀਤ ਸਿੰਘ, ਕੁਲਵੰਤ ਕੁਲਵੰਤ ਸਿੰਘ ਧਾਲੀਵਾਲ, ਵਰਿੰਦਰ ਸਿੰਘ ਜੌਹਲ ਗੁਰਾਵਾਲਾ। ਹਾਲਾਂਕਿ ਇੱਕ ਸਾਲ ਤੋਂ ਜ਼ਿਆਦਾ ਦਾ ਸਮਾਂ ਹੋ ਚੁੱਕਿਆ ਹੈ। ਤਾਂ ਕੁੱਲ ਮਿਲਾ ਕੇ ਅੱਜ ਇਹ ਚੇਤਨਾ ਮਾਰਚ ਕੱਢਿਆ ਜਾ ਲਗਾ। ਪਹਿਲਾਂ ਜਥੇਦਾਰ ਸਾਹਿਬ ਦੇ ਨਾਲ ਵੀ ਮੁਲਾਕਾਤ ਕੀਤੀ ਗਈ ਔਰ ਇਹ ਮੰਗ ਰੱਖੀ ਗਈ ਕਿ ਬਿਲਕੁਲ ਅਸਮ ਦੀ ਡਿਬਰੂਗੜ੍ਹ ਜੇਲ੍ਹ ਤੋਂ ਟ੍ਰਾਂਸਫਰ ਕੀਤਾ ਜਾਵੇ, ਇੱਥੇ ਕਿਸੇ ਵੀ ਜੇਲ੍ਹ ਦੇ ਵਿੱਚ ਪੰਜਾਬ 'ਚ ਇਹਨਾਂ ਨੂੰ ਲਿਆਂਦਾ ਜਾਵੇ। ਭੁੱਖ ਹੜਤਾਲ ਵੀ ਰੱਖ ਪੈਂਤੀ ਦਿਨਾਂ ਤੋਂ ਉਸਦੇ ਹੋਰ ਸਾਥੀ ਵਿਚਕਾਰ ਕਈ ਖਬਰਾਂ Amritpal ਦੇ ਨਾਲ ਸੰਬੰਧਿਤ ਸਾਹਮਣੇ ਆਉਂਦੀਆਂ ਸਨ ਕਿ ਤਬੀਅਤ ਖਰਾਬ ਹੈ, ਪਰ ਹੁਣ ਇਹ ਚੇਤਨਾ ਮਾਰਚ ਜਿਹੜਾ ਹੈ ਉਹ ਕੱਢਿਆ ਜਾਣਾ ਸੀ। Talwandi Sabo ਦੇ ਵਿੱਚ ਕਿਸ ਤਰੀਕੇ ਦੇ ਨਾਲ ਪੁਲਿਸ ਦੇ ਇੰਤਜ਼ਾਮ ਨੇ ਵੀ ਤੁਹਾਨੂੰ ਦਿਖਾ ਰਹੇ ਹਾਂ ਤਸਵੀਰਾਂ। ਬੈਰੀਕੇਟਿੰਗ ਤਾਂ ਪੁਲਿਸ ਦੇ ਵੱਲੋਂ ਕੀਤੀ ਗਈ ਹੈ। ਸੂਰਜ ਪਾਨ ਸਿੱਧਾ ਚੱਲਦੇ ਆ, ਮੇਰੇ ਸਹਿਯੋਗੀ ਲਾਈਵ ਮੌਜੂਦ ਨੇ, ਤਾਂ ਫੋਨ ਲਾਈਨ ਤੇ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ ਵਿਸਤਾਰ ਚ। ਸੂਰਜ, ਕੀ ਕਰ ਲਿਆ ਗਿਆ Amritpal ਦੀ ਮਾਤਾ ਨੂੰ ਔਰ ਅੱਜ ਕਈ ਹੋਰ ਸਮਰਥਕ ਹਿਰਾਸਤ ਚ ਲਏ ਗਏ ਨੇ?
ਬਿਲਕੁਲ, ਅੱਜ ਦੇ ਪ੍ਰੋਗਰਾਮ ਨੂੰ ਲੈ ਕੇ ਪੁਲਿਸ ਹੈ ਚੱਪੇ ਚੱਪੇ ਤੇ ਨਜ਼ਰ ਆ ਰਹੀ ਹੈ। ਹਾਲਾਂਕਿ ਪੁਲਿਸ ਦਾ ਐਂਗਲ ਇੱਕ ਦੂਸਰਾ ਵੀ ਹੈ ਕਿ ਵਿਸਾਖੀ ਦਾ ਜਿਹੜਾ ਮੇਲਾ ਹੈ ਉਹ Talwandi Sabo ਦੇ ਵਿੱਚ ਲੱਗਦਾ ਹੈ, ਤਾਂ ਕਰਕੇ ਕਾਫੀ ਵੱਡੀ ਗਿਣਤੀ ਵਿੱਚ ਪੁਲਿਸ ਫੋਰਸ ਦੇ ਜਵਾਨ ਨੇ ਜਿਹੜੇ ਉਹ ਨਾਕਿਆਂ ਤੇ ਤੈਨਾਤ ਨਜ਼ਰ ਆ ਰਹੇ ਨੇ। ਕਿਉਂਕਿ ਅੱਗ ਦੀ ਗੱਲ ਕੀਤੀ, ਅੱਜ ਪ੍ਰੋਗਰਾਮ ਲਿਖਿਆ ਗਿਆ ਸੀ ਭਾਈ Amritpal ਨੂੰ ਲੈ ਕੇ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚੋਂ ਰਿਹਾ ਕੀਤਾ ਜਾਵੇ, ਉਹਨਾਂ ਦੇ ਸਾਥੀਆਂ ਨੂੰ ਰਿਹਾ ਕੀਤਾ ਜਾਵੇ।
ਜੀ
ਇਹ ਪ੍ਰੋਗਰਾਮ ਨੂੰ ਲੈ ਕੇ ਪਹਿਲਾਂ ਤੋਂ ਹੀ ਪੁਲਿਸ ਦੇ ਕੋਲ ਇਨਫੋਰਮੇਸ਼ਨ ਸੀ ਕਿ ਜੇ ਇੱਥੇ ਕਾਫੀ ਵੱਡੀ ਗਿਣਤੀ ਵਿੱਚ ਇਕੱਠ ਹੁੰਦਾ ਜਾਂ ਕੋਈ ਹੋਰ ਇਸ ਤਰ੍ਹਾਂ ਦੀ ਗਤੀਵਿਧੀ ਹੁੰਦੀ ਹੈ ਤਾਂ ਕਿਤੇ ਨਾ ਕਿਤੇ ਪੁਲਿਸ ਨੇ ਪਹਿਲਾਂ ਹੀ Amritpal ਦੇ ਜਿਹੜੇ ਸਮਰਥਕ ਸੀ ਜਾਂ ਸਪੋਰਟ ਕਰਨ ਵਾਲੇ ਲੋਕ ਸੀ ਉਹਨਾਂ ਨੂੰ ਰਾਤ ਹੀ ਡਿਟੇਨ ਕਰ ਲਿਆ ਸੀ।
ਜੀ
ਕਾਫੀ ਜਗ੍ਹਾ ਤੇ ਡਿਟੇਨ ਲੋਕਾਂ ਨੂੰ ਕੀਤਾ ਗਿਆ, Amritpal ਦੀ ਮਾਤਾ ਨੂੰ ਅੰਮ੍ਰਿਤਸਰ ਪੁਲਿਸ ਵੱਲੋਂ ਡਿਟੇਨ ਕੀਤਾ ਗਿਆ।
ਹੂੰ
ਤਾਂ ਕਰਕੇ ਅੱਗ ਦੇ ਪ੍ਰੋਗਰਾਮ ਨੂੰ ਲੈ ਕੇ ਜਿੱਥੇ ਸੁਰੱਖਿਆ ਦੇ ਮੱਦੇਨਜ਼ਰ ਪੁਲਿਸ ਹੈ ਕਾਫੀ ਵੱਡੀ ਗਿਣਤੀ ਵਿੱਚ ਤੈਨਾਤ ਕੀਤੀ ਗਈ ਹੈ, ਪਰ ਦੂਸਰੇ ਪਾਸੇ ਪੁਲਿਸ ਦੇ ਵੱਡੇ ਅਧਿਕਾਰੀ ਨੇ ਉਹ ਵੀ Talwandi Sabo ਕੱਲ੍ਹ ਸਥਿਤੀ ਦਾ ਜਾਇਜ਼ਾ ਲੈ ਕੇ ਆਏ ਨੇ। ਖੁਦ ਏਡੀਜੀਪੀ ਐਸਪੀਐਸ ਪਰਮਾਰ ਉੱਥੇ ਪਹੁੰਚੇ ਸੀ, ਪਰ ਉਹ ਇਹੀ ਕਹਿ ਰਹੇ ਨੇ ਕਿ Amritpal ਵਾਲਾ ਕੋਈ ਵੀ ਇਸ਼ੂ ਨਹੀਂ ਹੈ, ਇਹ ਜਿਹੜੇ ਸੁਰੱਖਿਆ ਦੇ ਇੰਤਜ਼ਾਮ ਨੇ ਵਿਸਾਖੀ ਦੇ ਹੋਣ ਵਾਲੇ ਪ੍ਰੋਗਰਾਮ ਨੂੰ ਲੈ ਕੇ ਕੀਤੇ ਜਾਂਦੇ ਨੇ, ਕਿਉਂਕਿ ਹਰ ਸਾਲ ਵਿਸਾਖੀ ਦਾ ਕਾਫੀ ਵੱਡਾ ਪ੍ਰੋਗਰਾਮ ਹੈ Talwandi Sabo ਦੇ ਵਿੱਚ ਹੁੰਦਾ, ਤਾਂ ਕਰਕੇ ਪੁਲਿਸ ਹੈ ਉਹ ਚੱਪੇ ਚੱਪੇ ਤੇ ਮੌਜੂਦ ਨਜ਼ਰ ਆ ਰਹੀ ਹੈ।
ਹੂੰ ਜੀ
ਫਿਲਹਾਲ ਅੱਜ ਵਾਲਾ ਪ੍ਰੋਗਰਾਮ ਕਿਸ ਤਰ੍ਹਾਂ ਦਾ ਰਹਿੰਦਾ, ਕਿਉਂਕਿ ਜਿਸ ਤਰ੍ਹਾਂ ਤੁਹਾਨੂੰ ਪਹਿਲਾਂ ਵੀ ਦੱਸਿਆ ਗ੍ਰਿਫਤਾਰੀਆਂ ਨੇ ਜਾਂ ਜਿਹੜੇ ਡਿਟੇਨ ਨੇ ਲੋਕਾਂ ਨੂੰ ਪਹਿਲਾਂ ਹੀ ਕਰ ਲਿਆ ਸੀ, ਕੌਣ ਲੋਕ ਨੇ ਜਿਹੜੇ ਅੱਜ ਆ ਕੇ ਇੱਥੇ ਪ੍ਰੋਗਰਾਮ ਕਰਨਗੇ, ਫਿਲਹਾਲ ਇਸ ਤੇ ਸਾਡੀ ਨਜ਼ਰ ਜ਼ਰੂਰ ਬਣੀ ਹੋਈ ਹੈ। ਪਰ ਦੂਸਰੇ ਪਾਸੇ ਪੁਲਿਸ ਹੈ ਛਾਉਣੀ ਦੇ ਵੀ ਤਬਦੀਲ ਕੀਤਾ ਹੋਇਆ Talwandi Sabo ਨੂੰ।
ਠੀਕ ਹੈ ਸੂਰਜ, ਬਹੁਤ ਬਹੁਤ ਸ਼ੁਕਰੀਆ ਫਿਲਹਾਲ ਤਮਾਮ ਜਾਣਕਾਰੀ ਲਈ। ਤਾਂ ਪੁਲਿਸ ਦਾ ਕਹਿਣਾ ਹੈ ਕਿ ਵਿਸਾਖੀ ਦੇ ਮੱਦੇਨਜ਼ਰ ਹੀ ਇਹ ਸਾਰੇ ਇੰਤਜ਼ਾਮਾਤ ਕੀਤੇ ਗਏ ਨੇ, ਇਸ ਦਾ ਚੇਤਨਾ ਮਾਰਚ ਦੇ ਨਾਲ ਕੋਈ ਬਹੁਤਾ ਸੰਬੰਧ ਨਹੀਂ ਹੈ। ਤਾਂ ਇਹ ਤਸਵੀਰ ਜਿਹੜੀ ਅੱਜ ਦੀ ਨਜ਼ਰ ਆ ਰਹੀ ਹੈ ਸਿਕਿਉਰਿਟੀ ਨੂੰ ਲੈ ਕੇ। ਅੱਗੇ ਵਧਾਂਗੇ, ਵੱਡੀ ਖਬਰ ਹੈ ਲੁਧਿਆਣਾ ਤੋਂ। ਲੁਧਿਆਣਾ ਸਿਵਲ ਹਸਪਤਾਲ ਦੇ ਵਿੱਚ ਅੱਗ ਲੱਗੀ ਹੈ। ਆਕਸੀਜਨ ਪਲਾਂਟ ਦੇ ਇਲੈਕਟ੍ਰੋਨਿਕ ਪੈਨਲ ਦੇ ਵਿੱਚ ਅੱਗ ਲੱਗੀ ਹੈ, ਭਿਆਨਕ ਅੱਗ ਲੱਗੀ ਹੈ। ਸੂਚਨਾ ਮਿਲਦੇ ਹੀ ਦੱਸ ਦਈਏ ਕਿ ਸਟਾਫ ਅਤੇ ਬਿਜਲੀ ਕਰਮਚਾਰੀ ਮੌਕੇ ਤੇ ਪਹੁੰਚੇ ਨੇ। ਸਮਾਂ ਰਹਿੰਦੇ ਅੱਗ ਤੇ ਕਾਬੂ ਪਾ ਲਿਆ ਗਿਆ, ਕੋਈ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ ਹੈ। ਤਾਂ ਤਸਵੀਰਾਂ ਜਿਹੜੀਆਂ ਨੇ ਸਾਹਮਣੇ ਆਈਆਂ ਨੇ ਔਰ ਵੇਖਿਆ ਜਾ ਸਕਦਾ ਹੈ ਕਿ ਇਹ ਸਿਵਲ ਹਸਪਤਾਲ ਦੇ ਵਿੱਚ ਅੱਗ ਲੱਗੀ, ਕਿਉਂਕਿ ਸੁਭਾਵਿਕ ਤੌਰ ਤੇ ਭਾਵੇਂ ਹਸਪਤਾਲ ਨਿੱਜੀ ਹੋਵੇ ਜਾਂ ਸਰਕਾਰੀ ਹੋਵੇ, ਪਰ ਜਦੋਂ ਹਸਪੀਟਲ ਦੇ ਵਿੱਚ ਅੱਗ ਦੀ ਖਬਰ ਹੁੰਦੀ ਹੈ ਤਾਂ ਸਾਰਿਆਂ ਲਈ ਚਿੰਤਾ ਬਣ ਜਾਂਦੀ ਹੈ, ਕਿਉਂਕਿ ਮਰੀਜ਼ ਉੱਥੇ ਭਰਤੀ ਹੁੰਦੇ ਨੇ ਔਰ ਬਹੁਤ ਜ਼ਿਆਦਾ ਚਾਂਸਸ ਹੁੰਦੇ ਨੇ ਕਿ ਆਪਰੇਸ਼ਨ ਚੱਲ ਰਿਹਾ ਹੋਵੇ ਜਾਂ ਬਹੁਤ ਕ੍ਰਿਟੀਕਲ ਕੰਡੀਸ਼ਨ ਦੇ ਵਿੱਚ ਕੋਈ ਹੋਵੇ, ਤਾਂ ਫਿਰ ਇੱਕਦਮ ਤੋਂ ਹਫੜਾ ਦਫੜੀ ਮਚ ਜਾਂਦੀ ਹੈ। ਔਰ ਇਹ ਤਸਵੀਰਾਂ ਸਾਹਮਣੇ ਆਈਆਂ ਨੇ। ਸਮਾਂ ਰਹਿੰਦਿਆਂ ਹਾਲਾਂਕਿ ਅੱਗ ਤੇ ਕਾਬੂ ਪਾ ਲਿਆ ਗਿਆ ਹੈ। ਤਾਂ ਇਹ ਸਿਵਲ ਹਸਪਤਾਲ ਦੇ ਵਿੱਚ ਇਲੈਕਟ੍ਰੋਨਿਕ ਪੈਨਲ ਦੇ ਵਿੱਚ ਇਹ ਅੱਗ ਲੱਗੀ ਹੈ। ਆਕਸੀਜਨ ਪਲਾਂਟ ਦੇ ਇਲੈਕਟ੍ਰੋਨਿਕ ਪੈਨਲ ਦੇ ਵਿੱਚ ਅੱਗ ਲੱਗੀ ਹੈ। ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਇਹ ਅੱਗ ਲੱਗੀ ਹੈ। ਤਸਵੀਰਾਂ ਸਾਹਮਣੇ ਆਈਆਂ ਨੇ। ਔਰ ਹੁਣ ਜਿਵੇਂ ਜਿਵੇਂ ਗਰਮੀ ਦਾ ਮੌਸਮ ਵੱਧਦਾ ਹੈ ਤਾਂ ਬਹੁਤ ਸਾਰੀਆਂ ਘਟਨਾਵਾਂ ਵੱਧਦੀਆਂ ਵੀ ਨੇ। ਰੋਹਿਤ, ਵਜ੍ਹਾ ਕੀ ਰਹੀ ਹੈ? ਰੋਹਿਤ ਗੌਡ ਮੇਰੇ ਸਹਿਯੋਗੀ ਫੋਨ ਲਾਈਨ ਤੇ ਨੇ। ਵਜ੍ਹਾ ਕੀ ਰਹੀ ਹੈ ਔਰ ਕੀ ਕੁਝ ਇਸ ਮੌਕੇ ਤੇ ਸਾਹਮਣੇ ਆਇਆ ਸੀ?
ਜੀ ਬਿਲਕੁਲ ਗੁਰਜੋਤ, ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਜਿਹੜਾ ਵਾਕਿਆ ਹੋਇਆ ਕੱਲ ਦੇਰ ਰਾਤ ਹੋਇਆ ਵਾ, ਲਗਭਗ ਸਾਢੇ ਅੱਠ ਨੌ ਵਜੇ ਦੇ ਕਰੀਬ ਕਰੀਬ ਇਹ ਵਾਕਿਆ ਹੋਇਆ ਵਾ, ਜਿਸ ਵੇਲੇ ਕਿ ਅਮੂਮਨ ਜਿਹੜੇ ਹਸਪੀਟਲ ਦੇ ਜਿਹੜੇ ਮਰੀਜ਼ ਹੁੰਦੇ ਨੇ ਉਹ ਆਪਣੇ ਰਾਤ ਦੀ ਰੋਟੀ ਵਾਸਤੇ ਮਤਲਬ ਚਹਿਲ ਪਹਿਲ ਹੁੰਦੀ ਹੈ ਪੂਰੀ, ਬਾਹਰ ਨਿਕਲਦੇ ਨੇ ਕਿਉਂਕਿ ਅਮੂਮਨ ਉੱਥੇ ਰਸ਼ ਹੁੰਦਾ ਵਾ ਇਸ ਵੇਲੇ ਇਸ ਵੇਲੇ ਔਰ ਉਸੇ ਦੌਰਾਨ ਆਕਸੀਜਨ ਪੈਨਲ ਦੇ ਬਾਹਰ ਜਿਹੜਾ ਸੀਗਾ ਉਸ ਦੇ ਉੱਤੇ ਇੱਕ ਅਚਾਨਕ ਅੱਗ ਲੱਗ ਜਾਂਦੀ ਹੈ। ਕਿਹਾ ਜਾ ਰਿਹਾ ਵਾ ਕਿ ਜੋ ਹੁਣ ਤੱਕ ਦੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਗਈ ਹੈ ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਵੱਲੋਂ ਕਿ ਸ਼ਾਰਟ ਸਰਕਟ ਹੋਇਆ ਸੀ ਜਿਸ ਦੇ ਕਰਕੇ ਉਹ ਅੱਗ ਲੱਗੀ ਹੈ। ਪਰ ਦੂਜੇ ਪਾਸੇ ਇੱਕ ਚੀਜ਼ ਹੋਰ ਨਿਕਲ ਕੇ ਸਾਹਮਣੇ ਆ ਰਹੀ ਹੈ ਕਿ ਉਸ ਉਸ ਆਕਸੀਜਨ ਪੈਨਲ ਦੇ ਨਾਲ ਜਿਸ ਜਿਨ੍ਹਾਂ ਕਰਮਚਾਰੀਆਂ ਦੀ ਡਿਊਟੀ ਸੀਗੀ ਉਹਨਾਂ ਦੇ ਕੋਲ ਅੱਗ ਬੁਝਾਉਣ ਵਾਲੇ ਜਿਹੜੇ ਯੰਤਰ ਸੀਗੇ ਉਹ ਜ਼ਰੂਰ ਸੀਗੇ, ਪਰ ਉਹਨਾਂ ਨੂੰ ਚਲਾਣੇ ਨਹੀਂ ਆਉਂਦੇ ਸੀਗੇ। ਤੇ ਇਹ ਆਪਣੇ ਆਪ ਦੇ ਵਿੱਚ ਇੱਕ ਵੱਡਾ ਸਵਾਲ ਖੜਾ ਹੁੰਦਾ ਵਾ ਕਿ ਅੱਗ ਬੁਝਾਉਣ ਵਾਲੇ ਜਿਹੜੇ ਯੰਤਰ ਅਮੂਮਨ ਇਹਨਾਂ ਹਸਪੀਟਲਾਂ ਦੇ ਵਿੱਚ ਲਗਾਏ ਜਾਂਦੇ ਨੇ ਜਾਂ ਹੋਰ ਕਈ ਜਗ੍ਹਾ ਦੇ ਉੱਤੇ ਲਗਾਉਣ ਨੂੰ ਮਿਲਦੇ ਨੇ, ਉਹਨਾਂ ਨੂੰ ਚਲਾਉਣਾ ਨਹੀਂ ਆਉਣਾ ਆਪਣੇ ਆਪ ਦੇ ਵਿੱਚ ਉਸ ਵਾਕਿਆ ਨੂੰ ਹੋਰ ਵੱਡਾ ਕਰਦਾ ਵਾ ਕਿ ਕਿ ਸਭ ਕੁਝ ਹੋਣ ਦੇ ਬਾਵਜੂਦ ਵੀ ਤੁਸੀਂ ਅੱਗ ਦੇ ਉੱਤੇ ਕਾਬੂ ਨਹੀਂ ਪਾਏ ਪਾ ਪਾਉਂਦੇ ਹੋ। ਪਰ ਉਹੀ ਚੀਜ਼ ਇਸ ਜਗ੍ਹਾ ਤੋਂ ਵੀ ਨਿਕਲ ਕੇ ਸਾਹਮਣੇ ਆਈ ਹੈ ਤੇ ਇਹ ਇਹ ਇਸ ਚੀਜ਼ ਦੀ ਗਨੀਮਤ ਰਹੀ ਹੈ ਕਿ ਜਿਸ ਵੇਲੇ ਇਹ ਵਾਕਿਆ ਆਇਆ ਤਾਂ ਉਸ ਵੇਲੇ ਫਾਇਰ ਜਿਹੜੇ ਜਿਹੜਾ ਅਧਿਕਾਰੀ ਸੀਗਾ ਉਹ ਉਸ ਵੇਲੇ ਡਿਊਟੀ ਤੇ ਮੌਜੂਦ ਸੀਗਾ, ਉਸ ਵੇਲੇ ਉਹ ਹਸਪੀਟਲ ਦੇ ਅੰਦਰ ਸੀਗਾ ਜਦ ਕਿ ਉਸ ਦੀ ਡਿਊਟੀ ਖਤਮ ਹੋਣ ਵਾਲੀ ਹੀ ਸੀਗੀ।
ਜੀ ਜੀ
ਤਾਂ ਇਸ ਕਰਕੇ ਜਿਸ ਵੇਲੇ ਉਸ ਨੂੰ ਸੂਚਨਾ ਮਿਲੀ ਤੇ ਉਸਨੇ ਆ ਕੇ ਤੁਰੰਤ ਉਸ ਅੱਗ ਦੇ ਉੱਤੇ ਕਾਬੂ ਪਾਇਆ ਤੇ ਅੱਗ ਉੱਤੇ ਜਿਸ ਦੇ ਨਾਲ ਜਿਹੜਾ ਵਾ ਵਾਕਿਆ ਨੂੰ ਸੰਭਾਲਿਆ ਗਿਆ।
ਠੀਕ ਹੈ,
ਜੀ।
ਠੀਕ ਹੈ, ਬਹੁਤ ਬਹੁਤ ਸ਼ੁਕਰੀਆ ਰੋਹਿਤ ਤਮਾਮ ਜਾਣਕਾਰੀ ਲਈ। ਤਾਂ ਇੱਕ ਬੇਹੱਦ ਅਹਿਮ ਇਸ ਦੇ ਵਿੱਚੋਂ ਜਾਣਕਾਰੀ ਨਿਕਲ ਕੇ ਆਈ ਹੈ ਕਿ ਜਿਹੜੇ ਕਰਮਚਾਰੀ ਸੀ ਜਾਂ ਫਿਰ ਉੱਥੋਂ ਦੇ ਲੋਕ ਸੀ, ਉਹਨਾਂ ਨੂੰ ਇਹ ਅੱਗ ਬੁਝਾਉਣ ਵਾਲੇ ਜਿਹੜੇ ਯੰਤਰ ਨੇ ਉਹ ਕੰਮ ਨਹੀਂ ਸੀ ਕਿ ਕਿਸ ਤਰੀਕੇ ਦੇ ਨਾਲ ਚਲਾਏ ਚ।
ਅੱਗੇ ਵਧਾਂਗੇ, ਖਬਰ ਫਿਰੋਜ਼ਪੁਰ ਤੋਂ ਹੈ, ਜਿੱਥੇ ਕਿ ਚੱਕ ਸਰਕਾਰ ਜੰਗਲਾਤ ਦੇ ਵਿੱਚ ਅੱਗ ਲੱਗੀ ਹੈ। ਜੰਗਲ ਦੇ ਵਿੱਚ ਕਰੀਬ ਤਿੰਨ ਚਾਰ ਥਾਵਾਂ ਤੇ ਭਿਆਨਕ ਅੱਗ ਲੱਗੀ। ਅੱਗ ਦੀ ਲਪੇਟ ਦੇ ਵਿੱਚ ਕਈ ਜਾਨਵਰ ਆ ਗਏ ਨੇ ਔਰ ਵੱਡੀ ਗਿਣਤੀ ਦੇ ਵਿੱਚ ਦਰਖਤਾਂ ਨੂੰ ਵੀ ਨੁਕਸਾਨ ਪਹੁੰਚਿਆ ਹੈ। ਤਾਂ ਸੁਭਾਵਿਕ ਤੌਰ ਤੇ ਇਹ ਵੀ ਵੱਡਾ ਨੁਕਸਾਨ ਹੈ। ਤਾਂ ਤਿੰਨ ਘੰਟੇ ਦੇਰੀ ਦੇ ਨਾਲ ਫਾਇਰ ਬ੍ਰਿਗੇਡ ਪਹੁੰਚੀ ਹੈ। ਸਥਾਨਕ ਲੋਕ ਇਹ ਕਹਿ ਰਹੇ ਨੇ, ਉਹਨਾਂ ਦਾ ਇਹ ਵੀ ਕਹਿਣਾ ਹੈ ਕਿ ਜੰਗਲਾਤ ਦੇ ਨਾਲ ਲੱਗਦੇ ਖੇਤਾਂ ਨੂੰ ਲੈ ਕੇ ਵੀ ਉਹਨਾਂ ਨੇ ਚਿੰਤਾ ਜਤਾਈ ਹੈ। ਉਹਨਾਂ ਦਾ ਕਹਿਣਾ ਕਿ ਖੇਤਾਂ 'ਚ ਕਣਕ ਦੀ ਫਸਲ ਦੀ ਵਾਢੀ ਲਈ ਤਿਆਰ ਹੈ ਔਰ ਅੱਗੇ ਜਿਹੜਾ ਹੋਰ ਜੇਕਰ ਇਹ ਅੱਗ ਵੱਧਦੀ ਹੈ ਤਾਂ ਸੁਭਾਵਿਕ ਤੌਰ ਤੇ ਅੱਗ ਭੜਕ ਕੇ ਫਸਲਾਂ ਦਾ ਨੁਕਸਾਨ ਕਰ ਸਕਦੀ ਹੈ, ਤੇ ਇਸ ਨੂੰ ਲੈ ਕੇ ਉਹਨਾਂ ਨੇ ਚਿੰਤਾ ਜ਼ਾਹਿਰ ਕੀਤੀ। ਤਸਵੀਰਾਂ ਵੇਖੀਆਂ ਜਾ ਸਕਦੀਆਂ ਨੇ। ਲੋਕਾਂ ਨੇ ਕਿਹਾ ਕਿ ਤਿੰਨ ਘੰਟੇ ਬਾਅਦ ਇੱਕ ਹੀ ਮਹਿਜ਼ ਫਾਇਰ ਬ੍ਰਿਗੇਡ ਦੀ ਗੱਡੀ ਮੌਕੇ ਤੇ ਪਹੁੰਚੀ।
ਕੁਛ ਜ਼ਿਆਦਾ ਬਣ ਰਹੀ ਹੈ। ਇੱਕ ਹਜ਼ਾਰ ਅੱਸੀ ਏਕੜ ਦਾ ਜੰਗਲ ਹੈ, ਬੜਾ ਵੱਡਾ ਜੰਗਲ ਹੈ। ਇੱਥੇ ਅੱਗ ਲੱਗੀ ਹੈ ਬਾਰਾਂ ਵਜੇ ਦੀ, ਇੱਕ ਗੱਡੀ ਤਿੰਨ ਵਜੇ ਪਹੁੰਚੀ ਹੈ ਤੇ ਉਹਦੇ ਨਾਲ ਇੱਕ ਗੱਡੀ ਨਾਲ ਕੰਟਰੋਲ ਨਹੀਂ ਹੋ ਰਿਹਾ। ਬਹੁਤ ਜ਼ੋਰ ਲੱਗ ਰਿਹਾ, ਅੱਗ ਬਹੁਤ ਬੜੇ ਏਕੜ 'ਚ ਖਿਲਰੀ ਹੋਈ ਹੈ। ਇੱਕ ਗੱਡੀ ਆਈ, ਉਹ ਇੱਕ ਪਾਸੇ ਕੰਟਰੋਲ ਹੋਇਆ, ਦੂਸਰੇ ਪਾਸੇ ਅੱਗ ਬਹੁਤ ਜ਼ਿਆਦਾ ਲੱਗੀ ਹੈ। ਉਹ ਫੋਨ ਕੀਤਾ, ਉਹ ਕਹਿੰਦੇ ਦੂਜੀ ਗੱਡੀ ਅਸੀਂ ਰੋਕ ਕੇ ਭੇਜਾਂਗੇ। ਕੋਈ ਉਹਨਾਂ ਗੱਡੀ ਨਹੀਂ ਭੇਜੀ, ਇੱਕ ਗੱਡੀ ਭੇਜੀ ਹੈ ਜੀ।
ਦੋ ਕੁ ਵਜੇ, ਇਹ ਡੇਢ ਕੁ ਦੋ ਵਜੇ ਦੀ ਅੱਗ ਲੱਗੀ ਹੋਈ ਏ। ਇੱਕ ਫਾਇਰ ਬ੍ਰਿਗੇਡ ਆਈ ਏ ਤੇ ਬਾਕੀ ਇੱਕ ਅਜੇ ਆ ਹੀ ਨਹੀਂ ਰਹੀ। ਪੰਜ ਦਾ ਟਾਈਮ ਹੋ ਚੱਲਿਆ ਤੇ ਬਾਕੀ ਜ- ਇੱਥੇ ਜਾਨਵਰ ਹੈਗੇ ਨੇ ਜੰਗਲੀ ਬਹੁਤ ਜ਼ਿਆਦਾ, ਉਹਨਾਂ ਦਾ ਨੁਕਸਾਨ ਹੋਇਆ। ਬਾਕੀ ਦਰਖਤ ਬੜੇ ਸੜੇ ਨੇ, ਜਿਹੜੇ ਛੋਟੇ ਦਰਖਤ ਨੇ, ਮੈਚੁਰ ਹਜੇ ਹੈਗੇ ਨੇ, ਉਹ ਸਾਰੇ ਸੜ ਗਏ ਨੇ। ਅੱਗ ਤੇ ਕਾਬੂ ਨਹੀਂ ਪਾਇਆ ਜਾ ਰਿਹਾ।
ਇਹ ਜੀ ਚੱਕ ਸਰਕਾਰ ਰਿਜ਼ਰਵ ਫੋਰੈਸਟ ਹੈਗਾ ਜੀ, ਮਮਦੋਟ ਬਲਾਕ ਦੇ ਵਿੱਚ, ਰੇਂਜ ਫਿਰੋਜ਼ਪੁਰ ਪੈਂਦੀ ਹੈਗੀ ਆ। ਤਕਰੀਬਨ ਇਹ ਸਾਰਾ ਏਰੀਆ ਗਿਆਰਾਂ ਸੌ ਏਕੜ ਹੈ। ਥੋੜਾ ਤੁਹਾਨੂੰ ਪਤਾ ਵੀ ਅੱਜ ਕੱਲ ਫਾਇਰ ਸੀਜ਼ਨ ਹੈ, ਜਿਹੜੀ ਥੱਲੇ ਕਾਈ ਬੂਟੀ ਤੁਸੀਂ ਵਿਖਾ ਸਕਦੇ ਹੋ, ਸੁੱਕ ਸੁੱਕੀ ਵੀ ਹੈ ਤੇ ਅਣਗਹਿਲੀ ਇਹ ਜਿਹੜੇ ਸ਼ਹਿਦ ਚੋਣ ਵਾਲੇ ਬੰਦਿਆਂ ਤੋਂ ਹੋਈ ਹੈ। ਬੰਦੇ ਇੱਥੇ ਸ਼ਾਇਦ ਅੱਜ ਸਾ ਦਿਨ ਸੀਗਾ, ਇਹ ਇੱਕ ਦੋ ਵਾਰੀ ਹੈਪਨਿੰਗ ਹੋਈ ਹੈ। ਉਹ ਫਿਰ ਕਦੇ ਮੱਖੀ ਤੋਂ ਬਚਣ ਵਾਸਤੇ ਅੱਗ ਲਾਉਂਦੇ ਆ, ਉਹ ਅੱਗ ਥੱਲੇ ਸੁੱਟਣ ਗਈਆਂ ਗਲਤ ਘਾਸ ਫੂਸ ਤੇ ਸ਼ੁਰੂ ਹੋ ਕੇ ਫਿਰ ਇਹ ਜ਼ਿਆਦਾ ਰਕਬੇ 'ਚ ਫੈਲ ਗਈ ਹੈਗੀ ਹੈ।
ਇੱਕ ਅੱਗ ਲੱਗਣ ਸਾਨੂੰ ਕੋਈ ਖਬਰ ਤੇ ਅਸੀਂ ਮੌਕੇ ਫਿਰ ਤੇ ਪਬਲਿਕ ਕਾਫੀ ਜ਼ੋਰ ਲਗਾ ਕੇ ਬੁਝਾ ਰਹੇ ਨੇ ਅੱਗ, ਹੁਣ ਤਕਰੀਬਨ ਕੰਟਰੋਲ ਹੈ।